ਕੱਟੜ ਇਮਾਨਦਾਰ, ਦੂਜੇ ਚੋਰ। ਥਾਣਿਆਂ 'ਚ ਕਰਪਸ਼ਨ ਵੱਧ, 10,000 ਰੁਪਇਆ ਪਰ ਰਜਿਸਟਰੀ ਦਾ ਖਾਂਦਾ ਸੀ ਸਬ ਰਜਿਸਟਰਾਰ, ਹੁਣ 50,000।
ਬੰਦੇ ਬਹੁਤ ਫੜੇ ਆ, ਕਹਿੰਦੇ ਅਸੀਂ ਤਾਂ ਪ੍ਰਾਪਰਟੀਆਂ ਵੀ ਜ਼ਬਤ ਕਰ ਲਈਆਂ, ਹਜੇ ਵੀ ਚੱਲੀ ਜਾਂਦੀ ਹੈ ਗੱਲ, ਤਾਂ ਹਜੇ ਵੀ ਉੱਠੀ ਜਾਂਦੀ ਹੈ ਚਿੱਟੇ ਦੀ।
ਚਿੱਟਾ ਜਿੰਨਾ ਵਿਕਦਾ ਸੀ ਉਹਦੇ ਨਾਲੋਂ 60 ਗੁਣਾ ਵੱਧ। ਜੋ ਇਲੈਕਸ਼ਨ ਦਾ ਬੜਾ ਇੱਕ ਨਜ਼ਾਰਾ ਹੁੰਦਾ, ਦਬਦਬਾ ਹੁੰਦਾ, ਉਹਦਾ ਇੱਕ ਰੌਲਾ ਉੱਡਦਾ, ਜਗ੍ਹਾ ਜਗ੍ਹਾ ਤੇ ਸ਼ੋਰ ਹੁੰਦਾ, ਸੱਥ ਤੇ ਬੈਠ ਕੇ ਪਿੰਡਾਂ 'ਚ, ਸ਼ਹਿਰਾਂ 'ਚ ਕੋਨੇ ਤੇ ਬੈਠ ਕੇ ਵੋਟਾਂ ਦੀਆਂ ਗੱਲਾਂ ਹੁੰਦੀਆਂ, ਮਿਸਿੰਗ ਹੈ। ਕੇਜਰੀਵਾਲ ਸਾਹਿਬ ਦੇਣ, Bhagwant Mann ਦੇਵੇ ਕਿ 3 ਕਰੋੜ ਮੈਂ ਇਹਨਾਂ ਦੇ ਢਿੱਡਾਂ 'ਚੋਂ ਕੱਢੂੰਗਾ, ਖਾ ਕੇ ਕਿੱਥਾ ਲੱਗਿਆ ਪੈਸਾ, ਲੋਕ ਇਹਨਾਂ ਦੇ ਮਗਰ ਲੱਗਣਗੇ। 40% ਕਰਪਸ਼ਨ ਹੈ, 40% ਜੇ ਕਰਪਸ਼ਨ ਲੈ ਲਈਏ ਤਾਂ 60,000 ਕਰੋੜ Punjab ਦਾ ਬਣਦਾ ਕਰਪਸ਼ਨ, ਤੇ ਜੇ ਮੈਂ ਅੱਧੀ ਵੀ ਰੋਕਤੀ ਤਾਂ 30,000 ਕਰੋੜ ਹੋ ਜਾਊਗਾ। ਜੇ ਚਿੱਟਾ ਵਿਕੂਗਾ ਤਾਂ ਫੜਿਆ ਜਾਊਗਾ। ਕਹਿੰਦਾ ਇਹਨੇ ਜਿੰਨੀਆਂ ਟਾਈਲਾਂ ਲਵਾਈਆਂ ਉਹਦੇ ਚੋਂ ਪੈਸੇ ਖਾਏ ਆ, ਮੈਨੂੰ ਅੰਦਰ ਕਰੂੰ। ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਕੀਤੀ, ਹੁਣ ਗੋਲਡੀ ਉਹਨਾਂ 'ਚ ਚਲੇ ਗਏ। Punjab 'ਚ ਭਗਤ ਸਿੰਘ ਦੀਆਂ ਫੋਟੋਆਂ ਲਾਤੀਆਂ ਇਹਨਾਂ ਨੇ ਹਰ ਕਿਤੇ, ਭਗਤ ਸਿੰਘ, ਇਹ ਭਗਤ ਸਿੰਘ ਬਣ ਗਏ ਸਾਰੇ ਇਹ। ਹੁਣ ਇਹ ਦੋਨੇ ਤੁਰੇ ਫਿਰਦੇ ਸੀ ਸਾਡੀ ਪਾਰਟੀ ਵੱਲ ਵੀ ਆਉਣ ਲਈ। ਉਹ ਤਾਂ ਸੁਖਬੀਰ ਬਾਦਲ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਕਹਿ ਦਿੱਤਾ ਬੂਹਾ ਬੰਦ ਹੈ।
ਲੋਕ ਸਭਾ ਚੋਣਾਂ ਹੋ ਰਹੀਆਂ ਨੇ, Punjab ਦੇ ਵਿੱਚ ਹੋਣੀਆਂ ਬਾਕੀ ਨੇ ਔਰ ਸਭ ਨੇ ਤਿਆਰੀਆਂ ਕੱਸੀਆਂ ਹੋਈਆਂ ਨੇ ਕਿ ਸਾਡੀ ਪਾਰਟੀ ਆਵੇ, ਸਾਡੀ ਪਾਰਟੀ ਆਵੇ। ਤੇ ਇਸ ਦਰਮਿਆਨ ਬਹੁਤ ਸਾਰੇ ਵਿਰੋਧੀ ਵੀ ਆਪਸ ਦੇ ਵਿੱਚ ਬੋਲਦੇ ਦੇਖੇ ਨੇ, ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇਗੀਆਂ ਔਰ ਕਿੱਦਾਂ ਦਾ ਇਹ ਲੋਕ ਸਭਾ ਇਲੈਕਸ਼ਨ ਰਹਿਣ ਵਾਲਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਉਸ ਤੋਂ ਇਲਾਵਾ Punjab ਬਾਰੇ ਵੀ ਗੱਲਬਾਤ ਕਰਾਂਗੇ, Punjab ਇਸ ਟਾਈਮ ਕਿਵੇਂ ਆ ਤੇ ਆਉਣ ਵਾਲਾ ਕੀ Punjab ਦੇ ਲਈ ਕੀ ਖਤਰਾ ਜਾਂ Punjab ਕਿਵੇਂ ਸੇਫ ਹੋ ਸਕਦਾ। ਤੇ ਇਸ ਸੰਬੰਧਿਤ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਹਰੀਸ਼ ਰਾਏ ਟਾਂਡਾ ਜੀ, ਸੀਨੀਅਰ ਐਡਵੋਕੇਟ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਸਵਾਗਤ ਹੈ ਜੀ।
ਧੰਨਵਾਦ ਮੈਮ।
ਹੋਰ ਠੀਕ ਹੋ ਜੀ ਤੁਸੀਂ?
All well, always firing 8 cylinders.
ਕਿਵੇਂ ਦੇਖਦੇ ਹੋ ਫਿਰ ਚੋਣਾਂ 2024 ਦੀਆਂ, Punjab ਦੀ ਜੇ ਗੱਲ ਕਰੀਏ ਤਾਂ?
Punjab ਕੀ, ਪੂਰੇ ਹਿੰਦੁਸਤਾਨ ਦੀ ਦੇਖ ਲਓ, ਸਭ ਤੋਂ ਗੰਦਲੀ, ਸਭ ਤੋਂ ਗੰਦੀ ਹਿੰਦੁਸਤਾਨ ਦੀ ਚੁਣਾਵ ਇਹ ਹੈ। ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਮਾੜੇ ਸ਼ਬਦ, ਸਭ ਤੋਂ ਮਾੜੀ ਲੈਂਗੁਏਜ, ਸਭ ਤੋਂ ਜ਼ਿਆਦਾ ਕਮਿਊਨਲਾਈਜ਼ ਕਰਨਾ, ਸਭ ਤੋਂ ਵੱਧ ਦਲ ਬਦਲਣਾ, ਸਭ ਤੋਂ ਵੱਧ ਕੈਂਡੀਡੇਟ ਖਰੀਦਣੇ, ਇਹ ਇਸ ਇਲੈਕਸ਼ਨ ਦੀ ਇੱਕ ਬਹੁਤ ਵੱਡਾ ਕਰੈਕਟਰ ਹੈ। ਐਂਡ ਇਹ ਵਾਟਰਸ਼ੈਡ ਇਲੈਕਸ਼ਨ ਹੈ ਇਸ ਕੰਟਰੀ the. And ਜਿਹੜੀ ਪੂਰੀ ਕੰਟਰੀ ਦੇ ਵਿੱਚ ਤੁਸੀਂ ਨੋਟਿਸ ਕਰੋਗੇ ਕਿ VOTING percentage ਘਟੀ ਆ, barring two states, Tamil Nadu and West Bengal.
ਬਿਲਕੁਲ, ਉਹ ਵੋਟਾਂ ਹੀ ਨਹੀਂ ਪਈਆਂ ਹੈਗੀਆਂ ਕਈ ਪਾਸੇ ਤਾਂ।
ਐਂਡ ਇੱਕ ਮਹੀਨਾ ਰਹਿ ਗਿਆ ਇਲੈਕਸ਼ਨ ਨੂੰ, ਅੱਜ ਲੈਸ ਦੈਨ 1 ਮੰਥ ਹੈ, ਸੋ ਕੰਪੇਨਿੰਗ ਸਮਝ ਲਓ 27 ਦਿਨ ਦੀ ਰਹਿ ਗਈ। ਤੇ ਤੁਸੀਂ ਸੜਕ ਤੇ ਆਏ ਹੋ, ਤੁਹਾਨੂੰ ਲੱਗਿਆ ਕੋਈ ਇਲੈਕਸ਼ਨ ਹੈ? There is no electioneering. ਕਿਸੇ ਕਿਸਮ ਦਾ ਜੋ ਇਲੈਕਸ਼ਨ ਦਾ ਬੜਾ ਇੱਕ ਨਜ਼ਾਰਾ ਹੁੰਦਾ, ਦਬਦਬਾ ਹੁੰਦਾ, ਉਹਦਾ ਇੱਕ ਰੌਲਾ ਉੱਡਦਾ ਹੈ, ਜਗ੍ਹਾ ਜਗ੍ਹਾ ਤੇ ਸ਼ੋਰ ਹੁੰਦਾ ਹੈ, ਸੱਥ ਤੇ ਬੈਠ ਕੇ, ਪਿੰਡਾਂ 'ਚ, ਸ਼ਹਿਰਾਂ 'ਚ ਕੋਨੇ ਤੇ ਬੈਠ ਕੇ ਵੋਟਾਂ ਦੀਆਂ ਗੱਲਾਂ ਹੁੰਦੀਆਂ, ਮਿਸਿੰਗ ਹੈ।
ਕੀ ਗੱਲ ਹੋ ਗਈ? ਇੰਨਾ ਠੰਡਾ ਜਿਹਾ ਕਿਉਂ ਆ ਕੰਮ ਫਿਰ?
ਜਦ ਲੋਕ ਇੰਨੇ ਭੜਕਾਏ ਜਾਣਗੇ, ਇਸ਼ੂਜ਼ ਬੇਅਦਬੀ ਵਰਗੇ ਚੱਕੇ ਜਾਣਗੇ, ਇਸ਼ੂਜ਼ Punjab 'ਚ ਨਸ਼ੇ ਵਰਗੇ ਚੱਕੇ ਜਾਣਗੇ, ਇਸ਼ੂਜ਼ Punjab ਦੇ ਕਰਜ਼ੇ ਦੇ ਚੱਕੇ ਜਾਣਗੇ, ਜਿਹੜਾ ਜਿਹੜਾ ਕਰਜ਼ਾ RBI ਚਲਾਉਂਦਾ, ਉਹ ਕੋਈ ਇੰਡੀਵਿਜੂਅਲ ਨਹੀਂ ਚਲਾਉਂਦਾ। Reserve Bank of India, Government of India the policy, deficit financing Puri world 'ਚ ਚੱਲਦਾ, ਚਾਈਨਾ ਦਾ ਕਰਜ਼ਾ ਹੈ, ਅਮਰੀਕਾ ਦਾ ਕਰਜ਼ਾ ਹੈ, ਇੰਡੀਅਨ ਗਵਰਨਮੈਂਟ ਦਾ ਕਰਜ਼ਾ ਹੈ, ਸਟੇਟਸ ਦਾ ਕਰਜ਼ਾ। ਹਾਂ, ਕਿਸੇ ਸਟੇਟ ਦਾ ਵੱਧ ਹੈ, ਕਿਸੇ ਦਾ ਘੱਟ ਹੈ। Punjab ਸਟ੍ਰੈਸਡ ਹੈ। Punjab, ਕੇਰਲਾ, ਵੈਸਟ ਬੰਗਾਲ ਇਹ ਸਟ੍ਰੈਸਡ ਸਟੇਟਸ ਹੈ। ਇਹਨਾਂ ਦਾ ਕਰਜ਼ਾ ਥੋੜ੍ਹਾ ਜਿਹਾ ਦੂਜਿਆਂ ਨਾਲੋਂ GDP ਦੇ ਲਿਹਾਜ਼ ਨਾਲ ਜ਼ਿਆਦਾ ਹੈ। ਪਰ ਤੁਸੀਂ ਜੇ ਇਹ ਭਾਸ਼ਣ ਦੋਗੇ, ਕੇਜਰੀਵਾਲ ਸਾਹਿਬ ਦੇਣ, Bhagwant Mann ਦੇਵੇ ਕਿ 3 ਕਰੋੜ ਮੈਂ ਇਹਨਾਂ ਦੇ ਢਿੱਡਾਂ ਚੋਂ ਕੱਢੂੰਗਾ, ਖਾ ਕੇ ਕਿੱਥਾ ਲੱਗਿਆ ਪੈਸਾ, ਲੋਕ ਇਹਨਾਂ ਦੇ ਮਗਰ ਲੱਗਣਗੇ। ਫਿਰ ਇਹ ਕਹਿਣ ਕਿ ਸਿੱਧਾ ਸਿੱਧਾ 35,000 ਕਰੋੜ ਰੇਤੇ ਦੀ ਚੋਰੀ ਹੈ, ਲੋਕ ਉਹ ਬਲੀਵ ਕਰਨ। ਫਿਰ ਇਹ ਕਹਿਣ ਲੋਕਾਂ ਨੂੰ, ਕਿਉਂਕਿ ਕਰਪਸ਼ਨ ਬਹੁਤ ਹੈ, ਕਿ 40% ਕਰਪਸ਼ਨ ਹੈ, ਤੇ 40% ਜੇ ਕਰਪਸ਼ਨ ਲੈ ਲਈਏ ਤਾਂ 60,000 ਕਰੋੜ Punjab ਦਾ ਬਣਦਾ ਕਰਪਸ਼ਨ, ਤੇ ਜੇ ਮੈਂ ਅੱਧੀ ਵੀ ਰੋਕਤੀ ਤਾਂ 30,000 ਕਰੋੜ ਹੋ ਜਾਊਗਾ। ਇਹ ਕਹਿ ਕੇ ਫਿਰ ਲੋਕਾਂ ਨੂੰ ਇਕੱਲਾ ਇਹੀ ਨਹੀਂ, ਫਿਰ ਲਾਲਚ, ਸਟੇਟ ਐਕਸਚੈਕਰ ਨੂੰ ਵੇਚਣਾ, ਸਟੇਟ ਐਕਸਚੈਕਰ ਦੇ ਵਿੱਚੋਂ ਫ੍ਰੀ ਬਿਜਲੀ ਦੇ ਦੂੰ, ਸਟੇਟ ਐਕਸਚੈਕਰ ਚੋਂ ਮੈਂ ਲੇਡੀਜ਼ ਨੂੰ ਦੇ ਦੂੰ, ਸਟੇਟ ਐਕਸਚੈਕਰ ਚੋਂ ਮੈਂ ਤੁਹਾਨੂੰ ਹੈਲਥ ਇਸ਼ੂਜ਼ ਦਾ ਦੇ ਦੂੰ, ਸਭ ਸਟੇਟ ਐਕਸਚੈਕਰ ਚੋਂ।
ਅੱਛਾ।
ਐਂਡ ਉਹਦੇ ਬਾਅਦ ਲੋਕ ਵਿਸ਼ਵਾਸ ਚ ਆ ਕੇ ਕਿ ਯਾਰ ਇਹ ਤਾਂ ਦੇਵਤੇ ਹੈ, ਐਂਡ ਸੈਲਫ ਪ੍ਰੋਕਲੇਮਡ ਇਮਾਨਦਾਰ, ਕੱਟੜ ਇਮਾਨਦਾਰ, ਦੂਜੇ ਚੋਰ, ਸਾਰੇ ਚੋਰ। ਹੁਣ ਉਹ ਗਵਰਨਮੈਂਟ ਆ ਕੇ, ਜਦ ਗਵਰਨਮੈਂਟ 'ਚ ਲੋਕੀ ਦੇਖਦੇ ਹੈ ਕਿ ਜਿਹੜੀ ਇਹ ਨਵੀਂ ਗਵਰਨਮੈਂਟ ਆਈ, ਜਿਹੜਾ ਨਵਾਂ ਫਾਰਮੂਲਾ ਅਸੀਂ ਲੈ ਕੇ ਆਏ ਹਾਂ, ਉਹ ਨਵਾਂ ਫਾਰਮੂਲਾ ਦੇਖ ਕੇ ਹੈਰਾਨ ਰਹਿ ਜਾਂਦੇ ਆ ਕਿ ਥਾਣਿਆਂ 'ਚ ਕਰਪਸ਼ਨ ਵੱਧ, 10,000 ਰੁਪਇਆ ਪਰ ਰਜਿਸਟਰੀ ਦਾ ਖਾਂਦਾ ਸੀ ਸਬ ਰਜਿਸਟਰਾਰ, ਹੁਣ 50,000, ਤੇ ਚਿੱਟਾ ਚਿੱਟਾ ਜਿੰਨਾ ਵਿਕਦਾ ਸੀ ਉਹਦੇ ਨਾਲੋਂ 60 ਗੁਣਾ ਵੱਧ।
ਨਹੀਂ, ਇਹ ਤਾਂ ਰੇਡਾਂ ਰੂਡਾਂ ਬਹੁਤ ਪਾਈਆਂ ਇਹਨਾਂ ਨੇ, ਬੰਦੇ ਬਹੁਤ ਫੜੇ ਆ, ਕਹਿੰਦੇ ਅਸੀਂ ਤਾਂ ਪ੍ਰਾਪਰਟੀਆਂ ਵੀ ਜ਼ਬਤ ਕਰ ਲਈਆਂ, ਹਜੇ ਵੀ ਚੱਲੀ ਜਾਂਦੀ ਹੈ ਗੱਲ, ਤਾਂ ਹਜੇ ਵੀ ਉੱਠੀ ਜਾਂਦੀ ਹੈ ਚਿੱਟੇ ਦੀ, ਫਿਰ ਕੀ ਚੱਕਰ ਕੀ ਪੈ ਗਿਆ ਹੁਣ?
ਬਿਲਕੁਲ ਠੀਕ ਕਹਿੰਦੇ ਆ। ਇੱਕ ਕਾਉਂਟੀ ਆਫ ਬਾਥ ਹੈ ਇੰਗਲੈਂਡ 'ਚ, ਉਹਦੇ ਵਿੱਚ ਪੁਲਿਸ ਸਟੇਸ਼ਨ ਪਿਛਲੇ 25 ਸਾਲ ਤੋਂ ਉਹਨਾਂ ਨੇ ਬੰਦ ਕਰਤਾ, ਉੱਥੇ ਡਾਕਖਾਨਾ ਖੋਲ੍ਹਤਾ, ਕਿਉਂਕਿ ਉੱਥੇ ਕ੍ਰਾਈਮ ਹੈ ਨਹੀਂ। ਜੇ ਕ੍ਰਾਈਮ ਹੋਊਗਾ ਤਾਂ ਹੀ ਪੁਲਿਸ ਸਟੇਸ਼ਨ ਆਊਗਾ, ਜੇ ਚਿੱਟਾ ਵਿਕੂਗਾ ਤਾਂ ਫੜਿਆ ਜਾਊਗਾ, ਜੇ ਰੇਪ ਹੋਣਗੇ ਤਾਂ ਇੰਸੀਡੈਂਸ ਵਧੂਗਾ। ਜਿਹੜਾ ਇੰਸੀਡੈਂਸ ਵਧਣਾ, it means crime ਵਧ ਰਿਹਾ।
ਜਿਹੜੇ ਨੈਸ਼ਨਲ ਡੇਟਾਜ਼ ਦਿੰਦੇ ਆ, ਜਦ ਕ੍ਰਾਈਮ ਕੱਢਿਆ ਜਾਂਦਾ ਸਟੇਟਸ ਦਾ, ਕਿਉਂ ਪੁਲਿਸ ਵਾਲੇ ਜਾਓ ਤਾਂ ਤੁਸੀਂ FIR ਨਹੀਂ ਕਰਦੇ? ਕਾਰ ਚੋਰੀ ਹੋ ਜਾਵੇ, FIR ਨਹੀਂ ਕਰਦੇ, ਲੁਕਦੇ ਆ ਔਰ ਲੁਕਾਉਣਾ ਚਾਹੁੰਦੇ ਆ ਕ੍ਰਾਈਮ ਨੂੰ। 10 ਕਾਰਾਂ ਦੀ ਇਕੱਠੀ FIR ਕਰ ਦਿੰਦੇ ਆ। ਜੇ ਚਿੱਟੇ ਦੇ ਕੇਸ ਵਧੇ ਆ, it means ਚਿੱਟਾ ਵੱਧ ਵਿਕ ਰਿਹਾ ਹੈ। ਜੇ ਚਿੱਟਾ ਵੱਧ ਫੜਿਆ ਜਾਂਦਾ, it means ਚਿੱਟਾ ਵੱਧ ਵਿਕ ਰਿਹਾ ਹੈ। ਐਂਡ ਜੇ ਚਿੱਟਾ ਵੱਧ ਵਿਕ ਰਿਹਾ ਹੈ ਤੇ this government is answerable. ਪਹਿਲਾਂ ਇਸ ਗਵਰਨਮੈਂਟ ਨੇ ਇਹ ਕਿਹਾ ਕਿ ਜਿਹੜੇ ਪਹਿਲੇ ਗਵਰਨੈਂਸ 'ਚ ਬੰਦੇ ਸੀ ਉਹ ਵੇਚਦੇ ਸੀ, ਗਵਰਨਮੈਂਟ ਵੇਚਦੀ ਸੀ। ਕੈਪਟਨ ਨੇ ਵੀ ਇਹੀ ਕਿਹਾ। ਸੋ ਕੈਪਟਨ ਲੋਸਟ, 5 ਸਾਲਾਂ ਦੇ ਬਾਅਦ ਹੀ couldn't control. Now they have lost, they can't control. ਚਿੱਟੇ ਨੂੰ ਹੁਣ ਕੋਈ ਸਮਝਦਾ ਹੀ ਨਹੀਂ ਚਿੱਟੇ ਨੂੰ ਹੈ ਕੀ ਹੈ। ਸ਼ਾਰਟ ਮੈਥਡ ਹੈ, ਨੋ ਵਨ ਰਿਅਲਾਈਜ਼ਸ ਚਿੱਟਾ ਇੱਕ ਨੈਸ਼ਨਲ ਵਾਰਫੇਅਰ ਇੰਡੀਆ ਤੇ ਚਾਈਨਾ ਚਲਾ ਰਿਹਾ ਹੈ। No one realizes that. And ਫਿਰ ਹੁਣ ਦੇਖੋ, ਮੈਂ ਡਿਬੇਟਸ ਤੇ ਬੈਠਾ ਦੇਖਾਂ, ਇਹ ਜੀ ਗੁਜਰਾਤ ਤੋਂ ਆਉਂਦਾ, ਗੁਜਰਾਤ BJP ਦੀ ਸਰਕਾਰ ਹੈ। Gujarat is a gateway to India. Kutch ਤੋਂ ਵੜਨਾ ਹੈ, ਰੇਗਿਸਤਾਨ ਹੈ, ਉੱਥੋਂ ਵੜਨਾ ਸੌਖਾ ਹੈ। ਜਿਹੜਾ ਨਦਰਨ ਬਾਰਡਰ ਹੈ ਸਾਡੇ, ਉਹ ਨਦਰਨ ਬਾਰਡਰ ਸੀਲਡ ਹੈ। ਸਾਡੇ ਵੈਸਟਰਨ ਬਾਰਡਰ ਸੀਲਡ ਹੈ। ਸੀ ਚੋਂ ਆਉਣਾ, ਹੋਰ ਕਿੱਥੋਂ ਆਉਣਾ? ਸੀ ਚੋਂ ਆਊਗਾ। ਹੁਣ ਪਾਕਿਸਤਾਨ 'ਚ ਡਰੋਨਸ ਚੋਂ ਆਉਣ ਲੱਗ ਗਿਆ, ਡਰੋਨ ਕੱਢ ਲਏ, ਡਰੋਨਸ ਚੋਂ ਆ ਰਿਹਾ, ਰੋਜ਼ ਆਉਂਦਾ ਚਿੱਟਾ। ਉਹ ਇੱਥੇ ਲਈ ਥੋੜ੍ਹਾ ਆਉਂਦਾ ਚਿੱਟਾ। ਹੁਣ ਬਾਵਜੂਦ ਉਹਦੇ ਆਉਂਦਾ ਕਿ 95% ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਬੰਦ ਹੋ ਗਈ ਜਦ ਦਾ ਅਮਰੀਕਾ ਨੇ ਤਾਲਿਬਾਨ ਦੇ ਨਾਲ ਐਗਰੀਮੈਂਟ ਕੀਤਾ। ਹੁਣ ਪੂਰੀ ਵਰਲਡ ਦੇ ਵਿੱਚ ਜਿਹੜੀਆਂ ਦਵਾਈਆਂ ਵੀ ਹੈ, ਉਹ ਹੁਣ ਓਪੀਅਮ ਬੇਸਡ ਨਹੀਂ ਹੈ, ਹੁਣ ਉਹ ਮੈਰੋਜਾਨਾ ਬੇਸਡ ਹੈ। ਮੈਰੋਜਾਨਾ ਦੀ ਖੇਤੀ ਅਮਰੀਕਾ 'ਚ, ਕੈਨੇਡਾ 'ਚ ਹੋਣੀ ਸ਼ੁਰੂ ਹੋ ਗਈ। No one knows this fact.
ਨਹੀਂ, ਪਰ ਇੱਥੇ ਕੀ ਪ੍ਰੋਬਲਮ ਹੋ ਗਈ? ਜੇ ਇੱਥੇ ਲੋਕ ਕਹਿੰਦੇ ਆ ਵੀ ਖੇਤੀ ਕਰ ਦੋ, ਨਸ਼ਾ ਘਟ ਜੂਗਾ, ਤੇ ਫਿਰ ਇਹ 'ਚ ਕੀ ਹੋ ਜੂ ਫਾਇਦਾ ਹੈ ਲੋਕਾਂ?
Politician ਰਲਿਆ ਹੋਇਆ। ਜਿਹੜੇ 92 ਹੀਰੇ ਹੈ, ਹੈ ਤਾਂ ਕੋਲੇ, ਜਿਹਨੂੰ ਇਹ ਹੀਰੇ ਕਹਿੰਦਾ ਕੋਹੇਨੂਰ ਸਾਹਿਬ, ਕਹੇ ਜੇ ਕਹੇ ਜੇ ਹੈ, ਭਾਂਤ ਭਾਂਤ ਦੇ ਹੀਰੇ ਹੈ। ਹੁਣ ਉਹ ਜਿਹੜਾ ਜਲਾਲਾਬਾਦ ਸੁਖਬੀਰ ਬਾਦਲ ਨੂੰ ਹਰਾਇਆ ਬੰਦੇ ਨੇ, ਹਰਾਇਆ ਕਿ ਨਹੀਂ ਹਰਾਇਆ? ਕਿਸ ਕਿਸਮ ਦੇ ਕੇਸ ਆ ਉਹਦੇ ਤੇ? ਠੱਗੀ ਦੇ, ਚੋਰੀ ਦੇ, ਮੋਲੈਸਟੇਸ਼ਨ ਦੇ, ਕੋਈ ਇਹੋ ਜਿਹਾ ਕੇਸ ਨਹੀਂ ਜਿਹੜਾ ਉਹਦੇ ਤੇ ਨਾ ਹੋਵੇ। ਜਿਹੜਾ ਇੱਕ ਵਿਦ ਡਿਊ ਅਪੋਲੋਜੀਜ਼ ਮੈਂ ਕਹਿਣਾ ਨਹੀਂ ਚਾਹੁੰਦਾ, ਜਿਹਨੂੰ ਅਸੀਂ ਕਹੀਏ ਕਿ ਸੁਸਾਇਟੀ ਦਾ ਨਰਕ ਹੈ ਜਿਹੜਾ, ਉਹ ਨਰਕ ਪੈਦਾ ਕਰਨ ਵਾਲੇ ਤੇ ਜਿਹੜੇ ਕੇਸ ਹੁੰਦੇ ਆ, ਉਹ ਕੇਸ ਉਹਦੇ ਤੇ ਹੈ। ਹੁਣ ਤੁਸੀਂ ਇਸ ਕਿਸਮ ਦੇ ਨੂੰ ਟਿਕਟਾਂ ਦੇ ਕੇ ਜਾ, ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿਹਨੂੰ ਵੋਟ ਪਾਈ ਹੈ। ਇੱਥੇ ਲੋਕੀ ਆ ਕੇ ਪਿੱਛੇ ਲੜਨ ਲੱਗ ਗਏ। ਕਾਂਗਰਸ ਦਾ ਮੇਅਰ ਮੈਨੂੰ ਕਹਿਣ ਲੱਗਾ, ਉਹ ਜੀ ਆਹ ਤਾਂ ਇੰਨਾ ਮਾੜਾ, ਇੰਨਾ ਮਾੜਾ। ਉਹ ਕਹਿੰਦਾ ਤੁਸੀਂ ਜਿੱਤੇ, ਅਸੀਂ ਤਾਂ ਝਾੜੂ ਨੂੰ ਪਾਈ ਸੀ ਜੀ, ਅਸੀਂ ਇਹਨੂੰ ਥੋੜ੍ਹਾ ਪਾਈ ਸੀ ਨਾਮ ਲੈ ਕੇ। ਹੁਣ ਉਹਦਾ ਨਾਮ ਨਹੀਂ ਮੈਂ ਲੈਣਾ ਚਾਹੁੰਦਾ MLA ਦਾ। ਹਾਂ, so people have voted, now people have realized, people have realized ਕਿ ਕਿਸ ਕਿਸਮ ਦੇ ਐਲੀਮੈਂਟਸ ਲਾਏ ਗਏ। Kataruchak, where is he? You imagine its acceptability in society now, what Kataruchak has been doing. And ਇਹਨੇ ਗਲੇ ਪਾੜ ਪਾੜ ਕੇ ਬਿਕਰਮ ਮਜੀਠੀਆ ਬੋਲਿਆ ਕਿ ਮੇਰੇ ਕੋਲ ਵੀਡੀਓ ਆ, ਮੈਂ ਦੇਖ ਕੇ ਆਇਆ, ਮੰਤਰੀ ਦੀ ਆ, ਮੌਜੂਦਾ ਮੰਤਰੀ ਹੈ, ਬੜਾ ਕਲੋਜ਼ੈਸਟ ਮੰਤਰੀ ਹੈ ਇਹਦਾ ਕੇਜਰੀਵਾਲ ਦਾ, ਹੈਂਡ ਪਿਕਡ ਹੈ। ਐਂਡ ਹੁਣ ਤੁਹਾਨੂੰ ਐਕਸੈਪਟੇਬਲ ਹੈ ਸਾਰਾ ਕੁਝ। What can you do?
ਐਂਡ ਹੁਣ ਆ ਦੇਖੋ, ਆ ਜਿਹੜਾ ਗੋਲਡੀ ਹੈ, Bhagwant Mann ਦੀਆਂ ਸਟੇਟਮੈਂਟਸ ਕੱਢੋ, ਕਹਿੰਦਾ ਇਹਨੇ ਜਿੰਨੀਆਂ ਟਾਈਲਾਂ ਲਵਾਈਆਂ ਉਹਦੇ ਚੋਂ ਪੈਸੇ ਖਾਏ ਆ, ਮੈਨੂੰ ਅੰਦਰ ਕਰੂੰ। ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਕੀਤੀ ਹੈ। ਹੁਣ ਗੋਲਡੀ ਉਹਨਾਂ 'ਚ ਚਲੇ ਗਿਆ ਤਾਂ ਹੁਣ
ਤੇ ਗੋਲਡੀ ਫਿਰ ਕੀ, ਗੋਲਡੀ ਡਰਦੇ ਮਾਰੇ ਗਏ ਨੇ ਕਾਂਗਰਸ ਵਾਲਿਆਂ ਨੇ ਉਹਨੂੰ ਕੀਤਾ? ਤੁਹਾਨੂੰ ਫਿਰ ਕੀ ਲੱਗਦਾ ਰੀਜ਼ਨ ਹੈ?
ਇਹ ਗੋਲਡੀ ਨੂੰ ਪਤਾ ਹੋਊਗਾ। ਉਹ ਤਾਂ ਗਿਆ ਐਪਰੈਂਟਲੀ ਇਸ ਗੱਲ ਤੇ ਗਿਆ ਕਿ ਉਹਨੂੰ ਡਿਨਾਈ ਕੀਤੀ ਹੈ ਟਿਕਟ। ਬਟ ਕੁਐਸਚਨ ਹੈ ਕਿ Bhagwant Mann ਜਿਹਨੂੰ ਕਰਪਟ ਕਹਿੰਦਾ ਜੋ ਠੀਕ ਹੈ, ਰਿੰਕੂ ਨੂੰ ਕਹਿੰਦੇ ਸੀਗੇ ਕਿ ਉਹ ਚਿੱਟਾ ਵੇਚਦਾ ਤੇ ਇਹਨਾਂ 'ਚ ਆ ਗਿਆ, ਠੀਕ ਹੈ, ਹੁਣ ਚਲੇ ਗਏ, ਹੁਣ ਗੱਦਾਰ ਕਹਿੰਦੇ ਆ।
ਨਹੀਂ,
ਮੈਂ ਇੱਕ ਗੱਲ ਕਹਿਣਾ ਹੁੰਦਾ, ਦੋ ਥਾਲੀਆਂ 'ਚ ਜੂਠ ਪਈ ਹੈ ਤੇ ਜੂਠ ਤਾਂ ਜੂਠ ਹੈ। ਤੇਰੀ ਥਾਲੀ ਦੀ ਜੂਠ ਤੇ ਮੇਰੀ ਥਾਲੀ ਦਾ ਪ੍ਰਸ਼ਾਦ, ਇਹ ਕਿਵੇਂ ਹੋ ਜਾਊਗਾ? ਜਿਹੜਾ ਦਲ ਬਦਲੂਗਾ ਦਲ ਬਦਲੂ ਹੀ ਹੈ। ਆਹ ਇੱਕ ਲੁਧਿਆਣੇ ਬੈਂਸ ਬ੍ਰਦਰਜ਼ ਹੈ ਦੋ, ਠੀਕ ਹੈ, ਤਹਿਸੀਲਦਾਰ ਦੀਆਂ ਵਰਦੀਆਂ ਲਾਹਤੀਆਂ, ਵਰਦੀਆਂ ਲਾਹ ਕੇ ਨੰਗਾ ਕਰਤਾ, ਨੰਗਾ ਕਰਕੇ ਅੰਦਰੋਂ ਬਾਹਰ ਆਇਆ, ਭਗਤ ਸਿੰਘ ਦੀ ਫੋਟੋ ਨਾਲ ਲਾ ਕੇ ਆਉਂਦੇ ਆ। ਹੁਣ ਨਾ ਪੂਰੇ Punjab 'ਚ ਭਗਤ ਸਿੰਘ ਦੀਆਂ ਫੋਟੋਆਂ ਲਾਤੀਆਂ ਇਹਨਾਂ ਨੇ, ਹਰ ਕਿਤੇ ਭਗਤ ਸਿੰਘ, ਇਹ ਭਗਤ ਸਿੰਘ ਬਣ ਗਏ ਸਾਰੇ। ਇਹ ਕੋਈ ਧੰਦਾ ਨਹੀਂ ਗੰਦ ਜਿਹੜਾ ਆਮ ਆਦਮੀ ਪਾਰਟੀ ਨਹੀਂ ਕਰਦਾ। ਕੋਈ ਇਸ ਕਿਸਮ ਦਾ ਗੰਦ ਨਹੀਂ ਹੈ ਜਿਹੜਾ ਆਮ ਆਦਮੀ ਦੇ ਬੰਦੇ ਨਹੀਂ ਕਰਦੇ। ਉਹ ਗੰਦ ਕਰਨ ਦੇ ਬਾਵਜੂਦ ਇਹ ਦੁੱਧ ਧੋਤੇ ਹੈ। ਉਹ ਬੈਂਸ ਨੂੰ ਕਈ ਵਾਰ ਚੁੰਝਾਂ ਮਿਲਾਉਂਦੀ ਹੈ, BJP ਸਪੋਰਟ ਲੈ ਲੈਂਦੀ ਹੈ, ਕਈ ਵਾਰ ਕਾਂਗਰਸ ਲੈ ਲੈਂਦੀ ਹੈ, ਕਈ ਵਾਰ ਕੋਈ ਹੋਰ ਲੈ ਲੈਂਦਾ। ਹੁਣ ਇਹ ਦੋਨੇ ਤੁਰੇ ਫਿਰਦੇ ਸੀ ਸਾਡੀ ਪਾਰਟੀ ਵੱਲ ਵੀ ਆਉਣ ਲਈ। ਉਹਦਾ ਸੁਖਬੀਰ ਬਾਦਲ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਕਹਿ ਤਾ ਬੂਹਾ ਬੰਦ ਹੈ।
ਅੱਛਾ, ਕਹਿੰਦੇ ਸੀ ਵੀ ਸਾਨੂੰ ਜੁਆਇਨ ਕਰਾਓ ਹੈ।
ਉਹ ਵੱਡਾ ਭਰਾ ਆਇਆ ਸੀ, ਉਹਨੂੰ ਸਾਡੇ ਇੱਕ ਪਟਿਆਲੇ ਤੋਂ ਲੜ ਰਿਹਾ, ਉਹ ਲੈ ਕੇ ਆਏ ਸੀ।
ਅੱਛਾ
ਅੱਜ ਦੇਖੋ, ਹੁਣ ਇਹ ਕਾਂਗਰਸ 'ਚ ਟਿਕਟ ਲੈਣ ਨੂੰ ਫਿਰਦੇ ਸੀ, ਉਹਨਾਂ ਨੂੰ ਸਾਬਕਾ ਇੱਕ ਮੁੱਖ ਮੰਤਰੀ ਹੈ ਕਾਂਗਰਸ ਦੇ, ਉਹ ਸਪੋਰਟ ਕਰ ਰਹੇ ਸੀ।
ਅੱਛਾ,
ਮੈਂ ਉਹਨਾਂ ਨੂੰ ਗੱਲ ਵੀ ਕੀਤੀ, ਮੈਂ ਕਿਹਾ ਗੰਦ ਨੂੰ ਕਿਉਂ ਮੋਢੇ 'ਤੇ ਚੱਕਦੇ ਹੋ, ਕਿਉਂ ਵਾਏ? ਮਤਲਬ ਹੁਣ ਵੀ ਈਵਨ ਰੋਜ਼ ਰਿਊਮਰ ਉਡਾ ਦੂਗਾ ਕਿ ਅੱਜ ਮੈਨੂੰ ਉਹ ਪਾਰਟੀ ਜਾ ਰਿਹਾ, ਅੱਜ ਸੁਖਬੀਰ ਬਾਦਲ ਘਰ ਆ ਰਿਹਾ। ਹੁਣ ਅੱਜ ਦੀ ਲੇਟੈਸਟ ਰਿਊਮਰ ਹੈ ਕਿ ਮੈਨੂੰ ਰਾਜਾ ਵੜਿੰਗ ਜੁਆਇਨ ਕਰਾ ਰਿਹਾ। ਕਰਾ ਵੀ ਸਕਦੇ, ਕੋਈ ਗੱਲ ਨਹੀਂ, ਕਿਉਂਕਿ ਪੋਲੀਟੀਸ਼ੀਅਨ ਤਾਂ ਕੁੱਕੜ ਬਣ ਗਿਆ, ਰੂੜੀ 'ਤੇ ਚੁਗ ਲਓ, ਜਿੱਥੇ ਗੰਦ ਮਿਲਦਾ ਉਹਨੂੰ ਚੱਕ ਲਓ, ਤਾਂ ਮੈਨੂੰ ਮੇਰਾ ਢਿੱਡ ਭਰਨਾ ਚਾਹੀਦਾ। So this is the character ਜਿਹੜਾ, ਤਾਂ ਹੀ ਮੈਂ ਕਹਿ ਰਿਹਾ ਕਿ ਇਹ ਸਭ ਤੋਂ ਗੰਦੀ ਇਲੈਕਸ਼ਨ ਹੈ ਹਿੰਦੁਸਤਾਨ ਦੇ ਇਤਿਹਾਸ ਦੀ।
ਫਿਰ ਲੋਕ ਕੀ ਤੇ ਭਰੋਸਾ ਕਰਨ ਟਾਂਡਾ ਸਾਹਿਬ? ਲੋਕ ਤਾਂ ਪਹਿਲਾਂ ਆਮ ਆਦਮੀ ਤੇ ਕਰਕੇ ਬੈਠੇ, ਪਹਿਲਾਂ ਦੋ ਵਾਰ ਉਧਰੋਂ ਅਕਾਲੀ ਦਲ ਨੂੰ ਟਾਈਮ ਦਿੱਤਾ, ਕਾਂਗਰਸ ਨੂੰ ਦਿੱਤਾ, ਹੁਣ ਆਪਸ਼ਨ ਕਿਹੜੀ ਹੈ ਲੋਕਾਂ ਕੋਲੇ?
ਲੋਕਾਂ ਕੋਲ ਆਪਸ਼ਨ ਨਹੀਂ ਹੈ। ਜੋ ਲੋਕ ਹੈ ਉਹੀ ਰਿਫਲੈਕਸ਼ਨ ਪੋਲੀਟੀਸ਼ੀਅਨ ਹੈ। ਜਦ ਸੁਸਾਇਟੀ ਡਿੱਗੀ ਹੋਈ ਹੈ ਤਾਂ ਪੋਲੀਟੀਸ਼ੀਅਨ ਇਹੋ ਜਿਹਾ। ਇਹ ਸੁਸਾਇਟੀ ਨੂੰ ਲੈਂਡ ਗ੍ਰੈਬਰ ਮਨਜ਼ੂਰ ਹੈ, ਇਹਨਾਂ ਨੂੰ ਚੱਕਲੇ ਚਲਾਉਣ ਵਾਲੇ ਮਨਜ਼ੂਰ ਹੈ, ਇਹਨਾਂ ਨੂੰ ਰੇਹੜੀਆਂ ਤੋਂ ਪੈਸੇ ਇਕੱਠੇ ਕਰਨ ਵਾਲੇ ਮਨਜ਼ੂਰ ਹੈ, ਇਹਨਾਂ ਨੂੰ ਜਿਹੜਾ Bhagwant Mann ਅੱਗੇ ਕਹਿੰਦਾ ਸੀ ਕਿ ਮੈਂ ਸਿਕਿਉਰਿਟੀ ਨਹੀਂ ਲਊਂਗਾ, 500-500 ਬੰਦਿਆਂ ਦਾ ਕਾਫਲਾ ਲਈ ਫਿਰਦਾ, ਉਹ ਮਨਜ਼ੂਰ ਹੈ। ਜਿਹੜਾ ਆਪਣੇ ਰਿਸ਼ਤੇਦਾਰਾਂ ਨੂੰ, ਮਾਂ ਨੂੰ, ਭੈਣ ਨੂੰ 40-40 50-50 ਬੰਦਿਆਂ ਦੀ ਦਿੰਦਾ, ਉਹ ਮਨਜ਼ੂਰ ਹੈ। ਜਿਹੜਾ ਆਮ ਆਦਮੀ ਬਣ ਕੇ ਆਇਆ ਸੀ ਕੇਜਰੀਵਾਲ ਅਤੇ ਉਹ 40-50 ਕਰੋੜ ਦੀ ਕੋਠੀ ਰਿਪੇਅਰ ਕਰਦਾ, ਉਹ ਮਨਜ਼ੂਰ ਹੈ। ਜਿਹੜਾ ਕਹਿੰਦਾ ਸੀ ਮੈਂ ਜਾਊਂਗਾ ਆਪਣੀ ਆਲਟੋ ਮੇਂ ਜਾਊਂਗਾ ਅਤੇ ਹੁਣ ਉਹ ਗੱਡੀਆਂ ਦੂਜੀਆਂ ਆ ਗਈਆਂ, ਮਨਜ਼ੂਰ ਹੈ।
ਇਹ ਪਖੰਡੀ ਫਰੇਬੀ ਲੋਕਾਂ ਨੂੰ ਮਨਜ਼ੂਰ ਹੈ। ਤੋ ਇਹ ਕਹਿੰਦੇ ਆ ਕਿ ਸਾਨੂੰ ਹਿੱਸਾ ਦੇ ਦਿਓ ਇਲੈਕਸ਼ਨ 'ਚ, ਕਹਿੰਦੇ 5000 ਦਿਓ, ਅਸੀਂ ਵੋਟ ਪਾ ਦਿੰਦੇ ਹਾਂ। 5000 ਲੈਂਦਾ ਕੌਣ ਹੈ? ਤਾਂ ਹੀ ਦਿੰਦਾ ਨਾ ਬੰਦਾ। ਸ਼ਰਾਬ ਵੰਡਣ ਵਾਲਾ ਤਾਂ ਭੈੜਾ, ਲੈਣ ਵਾਲਾ ਚੰਗਾ? ਲੈਣ ਵਾਲਾ ਨਹੀਂ ਚੰਗਾ। ਜਦ ਤੁਸੀਂ ਤੁਹਾਡਾ ਸੁਸਾਇਟੀ ਵਿਕੀ ਪਈ ਹੈ, ਇਲੈਕਟੋਰੇਟ ਵਿਕਿਆ ਪਿਆ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਉਣ ਨੂੰ ਤਿਆਰ ਹੋ, ਫਿਰ ਠੀਕ ਹੈ, ਪਾਓ। ਜੇ ਤੁਸੀਂ ਇਸੇ ਨਾਮ ਤੇ ਵੋਟ ਪਾਉਣੀ ਹੈ ਹਿੰਦੂ ਮੁਸਲਮਾਨ ਤੇ, ਫਿਰ ਪਾ ਲਓ। ਫਿਰ ਕੀ ਕੱਢੋਗੇ ਇਹਨਾਂ 'ਚ?
ਦੇਖਦੇ ਹਾਂ ਕਿ ਕੀ ਫੈਸਲਾ ਲੋਕ ਕਰਦੇ ਨੇ ਔਰ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਬਹੁਤ ਅੱਛਾ ਤੁਸੀਂ ਇੱਕ ਸੁਨੇਹਾ ਦਿੱਤਾ, ਲੋਕਾਂ ਤੱਕ ਤੁਹਾਡੀ ਗੱਲਬਾਤ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।